ਹਾਂ ਬਈ ਦੋਸਤੋ, ਹੋਰ ਕੀ ਹਾਲ ਚਾਲ ਆ ਤੁਹਾਡਾ? ਆਪਣੀ ਨਵੀਂ ਵੀਡੀਓ 'ਚ ਸਵਾਗਤ ਆ ਸਾਰਿਆਂ ਦਾ। ਤੇ ਬਾਕੀ ਆਪਣੇ ਯਾਰ ਵਲੌਗਾਂ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਤੇ ਮਿੱਤਰੋ, ਅੱਜ ਆਪਾਂ ਆਏ ਹੋਏ ਸੀ ਖੇਤ। ਖੇਤ ਕਨੈਕਸ਼ਨ ਆ ਗਿਆ ਸੀ ਆਪਣਾ ਇੱਕ ਹੋਰ, ਇੱਕ ਉਹਦੇ ਮੋਟਰ ਤੇ ਕਾਸ ਏ। ਤੇ ਬੋਰ ਆਪਾਂ ਬਰਮੇ ਵਾਲਾ ਕਰੀ ਜਾਂਦੇ ਆ। ਤੇ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਬਰਮੇ ਆਲਾ ਬੋਰ ਕਿਵੇਂ ਕਾਮਯਾਬ ਹੈਗਾ ਤੇ ਨਹੀਂ ਦੂਜੇ ਬੋਰ ਨਾਲੋਂ। ਤੇ ਬਾਈ ਵਰਗਿਆਂ ਨੇ ਫਿਲਟਰ ਫੁਲਟਰ ਕਰ ਲਿਆ ਰੈਡੀ, ਤੇ ਬੋਰ ਤਾਂ ਹੋ ਗਿਆ, ਬਸ ਹੁਣ ਪਾਈਪਾਂ ਪਾਉਣ ਦੀ ਤਿਆਰੀ ਹੈ ਤੇ ਮੋਟਰ ਲੈਣ ਗਏ ਹੋਏ ਆ ਮਿੱਤਰੋ। ਤੇ ਬਾਕੀ ਜਿਹਨੇ ਆ ਬਰਮੇ ਆਲਾ ਬੋਰ ਕਰਾਇਆ ਹੋਇਆ ਜ਼ਰੂਰ ਦੱਸਿਓ ਵੀ ਕਿਵੇਂ ਕੁਛ ਆ, ਪਾਣੀ ਪੂਣੀ ਵਧੀਆ ਨਿਕਲਦਾ। ਤੇ ਬਾਈ ਹੱਸ ਰਹੇ ਆ ਯਾਰ। ਕਿਵੇਂ ਹਰਪ੍ਰੀਤ, ਤੂੰ ਵੀ ਕਰਾਉਣਾ ਫਿਰ?
ਕਰਾਵਾਂਗੇ ਰੋਕ ਕੇ ਕਰਾਵਾਂਗੇ ਆ ਚੈੱਕ ਕਰ।
ਕਦੋਂ? ਨਹੀਂ, ਦੂਜੇ ਨਾਲੋਂ ਕਿਵੇਂ ਬੈਨੀਫਿਟ ਆ ਤੇ ਨਹੀਂ ਯਾਰ?
ਦੂਜੇ ਨਾਲੋਂ ਪਾਣੀ ਤਾਂ ਵੱਧ ਕੱਢਦਾ ਜੀ।
ਊਂ ਵੀ ਕਿਵੇਂ ਹਨਾ, ਸੌਖਾ ਨਹੀਂ ਕੰਮ ਜਾਂ ਕੇਰਾ ਮਸ਼ੀਨ ਲਾਤੀ ਹਨਾ, ਉਹਨੇ ਹੱਥ ਮਚਾਈ ਜਾਂਦੇ ਆ ਉਹਨਾਂ ਲੋਹੇ ਵਾਲੇ ਪਾਈਪ।
2 ਘੰਟਿਆਂ 'ਚ ਬੰਦਾ ਵਿਹਲਾ।
ਹਾਂ, ਹੁਣ ਇਹਨਾਂ ਨੇ ਕਿੰਨਾ ਟਾਈਮ ਲਾਇਆ? ਘੰਟਾ ਕੁ ਲਾਇਆ ਹੋਊ ਮਸਾਂ।
ਹਾਂ, ਘੰਟੇ ਦਾ ਸਮਾਨ ਰੱਖ ਲਾ।
ਹਾਂ, ਹੁਣ ਅੱਧੇ ਘੰਟੇ ਚ ਕਹਿੰਦੇ ਅਸੀਂ ਸਮਾਨ ਪਾ ਦਾਂਗੇ ਹਨਾ। ਦੂਜੇ ਦੇ ਗੱਟੇ ਲਿਆਓ ਖੁਰਾਕਾਂ ਵਾਲੇ, ਬੋਰੀਆਂ ਲਿਆਓ ਮਿੱਟੀ ਦੀਆਂ ਭਰਨੀਆਂ ਹਨਾ। ਬਾਕੀ ਆ ਬਾਬਾ ਨਾਲ ਹੀ ਹੁੰਦਾ ਮਿਸਤਰੀ।
ਇਹ ਬਾਬੇ ਦੇ ਵੀ ਇੱਕੋ ਕਰਕੇ ਆਉਂਦਾ।
ਬਾਬਾ, ਇਹ ਕਿਵੇਂ ਕਾਮਯਾਬ ਆ ਇਹ ਦੂਜਿਆਂ ਨਾਲੋਂ?
ਕਾਮਯਾਬ ਆ ਵੀਰੇ ਜਮਾ। ਦੂਜੇ ਨੂੰ ਕਾਮਯਾਬ ਆ, ਉਹਨੇ ਬੋਰੀਆਂ ਲਿਆਓ, ਗੱਟੇ ਲਿਆਓ, ਉਹਨਾਂ ਦਾ ਕਾਮਯਾਬ ਆ।
ਹਾਂ, ਇਹ ਕਿੰਨੇ ਟਾਈਮ 'ਚ ਸਹੀ ਕਰ ਦਿੰਦੇ ਹੋ ਤਿਆਰ?
2.5 ਘੰਟੇ ਚ ਲੱਗ ਜਾਂਦਾ ਸਾਰਾ ਕੰਮ ਹੋ ਜਾਂਦਾ।
ਕਿ ਇੱਕ ਦਿਨ 'ਚ ਕਿੰਨੇ ਕਰ ਦਿੰਦੇ ਹੋ ਫਿਰ?
ਮਿਹਨਤ ਕਰ ਦਿੰਦੇ ਆ ਤਿੰਨ।
ਤਿੰਨ?
ਹਾਂ ਹਾਂ।
ਚੱਲ ਵਧੀਆ ਗੱਲ ਆ। ਬਾਕੀ ਮਿੱਤਰੋ ਬਣੇ ਰਹੋ, ਦਿਖਾਵਾਂਗੇ ਤੁਹਾਨੂੰ ਫਿਰ ਆਪਾਂ ਅਗਲੀ ਕਲਿੱਪ ਬਣਾਈ ਤਾਂ। ਬਾਕੀ ਹੁਣ ਸਾਫ਼ ਕਰੀ ਜਾਂਦਾ, ਬਰੇਤੀ ਕੱਢੀ ਜਾਂਦਾ ਹੁਣ, ਦੇਖ ਲਓ ਤੁਸੀਂ ਆਪ ਹੀ। ਤੇ ਬਾਈ ਉਹ ਉਧਰ ਕਰੀ ਜਾਂਦੇ ਰੈਡੀ, ਤੇ ਜਦੋਂ ਪਾਈਪਾਂ ਪਾਉਣ ਲੱਗੋ ਕਲਿੱਪ ਦਿਖਾਵਾਂਗੇ, ਬਣੇ ਰਹੋ ਆਪਣੇ। ਲੱਗ ਗਏ ਫਿਲਟਰ ਪਾਉਣ। ਆਹ ਦੇਖੋ ਬਈ, ਪੂਰਾ ਧੰਨ ਆ ਯਾਰ ਜਿਹੜਾ ਇੰਨੇ ਲੋਹੇ ਦੇ ਤੱਤੇ ਤੇ ਖੜਾ ਨੰਗੇ ਪੈਰੀ ਹੋਏ। ਦੇਖੋ ਬਈ, ਮੈਨੂੰ ਤਾਂ ਲੱਗਦਾ ਉਹਤੇ ਭੂਰ ਪੈਂਦੀ ਆ। ਨੰਗੇ ਪੈਰੀ ਖੜਾ ਬਾਈ, ਉਹੀ ਤਾਂ ਆਖੀ ਜਾਂਦੇ ਆ, ਉਹਦੇ ਭਾਦੀ ਤਾਂ ਭੂਰੀ ਪਈ ਜਾਂਦੀ ਆ। ਆਹ ਮਿੱਤਰੋ, ਫਿਲਟਰ ਰੈਡੀ ਆ ਤੇ ਲੱਗ ਗਿਆ ਇੱਕ ਤਾਂ ਗਿਆ ਥੱਲੇ। ਲੈ ਵੀ ਮਿੱਤਰੋ, ਆ ਗਿਆ ਬੱਬ ਦੂਜਾ। ਧੰਨ ਆ ਯਾਰ ਜਿਹੜਾ ਬਾਈ ਉੱਤੇ ਜਿਵੇਂ ਵੀ ਆ ਭਲਾਂ ਦੀ ਉਹਦਾ ਕੋਈ ਖਾਦਾ ਹੋਵੇ ਯਾਰ, ਨੰਗੇ ਪੈਰੀ ਖੜਨਾ ਕੋਈ ਮਾੜੀ ਮੋਟੀ ਗੱਲ ਨਹੀਂ, ਲੋਹਾ ਇੰਨਾ ਤਪੀ ਜਾਂਦਾ। ਦੇਖੋ ਬਈ ਹੁਣ ਐਂ ਹੁੰਦੇ ਆ ਇਹ। ਆ ਜ਼ੂਮ ਕਰੀਏ ਫਿਰ ਇਹ ਚੱਕ ਵੀ ਦੇਖ ਹਰਪ੍ਰੀਤ ਉਧਰ ਐਂ ਆ ਇਹ ਕੰਮ। ਤੂੰ ਕਹਿੰਦਾ ਸੀ ਕਿਵੇਂ ਪੈਪਾਂ ਪਾਉਣੀਆਂ, ਦੇਖ।
ਠੀਕ ਆ ਮਿੱਤਰੋ, ਬਾਕੀ ਤੁਹਾਨੂੰ ਇੱਕ ਅੱਧੀ ਕਲਿੱਪ ਹੋਰ ਲਾ ਦਾਂਗੇ, ਨਹੀਂ ਫਿਰ ਜਦੋਂ ਮੋਟਰ ਚਲਾਈ ਉਹਦੀ ਲਾਵਾਂਗੇ ਹੁਣ ਤਾਂ ਫਿਰ। ਬਣੇ ਰਹੋ ਨਾਲ, ਠੀਕ ਹੈ।
ਐ ਦਿਮਾਗ ਚੋਂ ਨਿਕਲ ਗਈ, ਨਿਕਲ ਜਾਂਦੀ ਹੈ ਬਈ ਯਾਰ।
ਚੱਲ ਕੋਈ ਨਾ। ਲੈ ਵੀ ਮਿੱਤਰੋ, ਕਹਿੰਦੇ ਫਿਲਟਰ ਦਾ ਰਹਿ ਗਿਆ ਲਾਸਟ ਤੇ, ਹੁਣ ਇਹਦੇ ਬਾਅਦ ਪਾਉਣਗੇ ਬੰਦ ਪਾਈਪਾਂ। ਤੇ ਹੁਣ ਤੁਹਾਨੂੰ ਮਿੱਤਰੋ ਜਦ ਮੋਟਰ ਪਾਈ ਉਹਦੀ ਕਲਿੱਪ ਦਿਖਾਵਾਂਗੇ, ਠੀਕ ਹੈ। ਤੇ ਬਣੇ ਰਹੋ ਆਪਣੇ ਵਲੌਗ ਦੇ ਨਾਲ, ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ ਯਾਰ ਵਲੌਗ ਨੂੰ।
ਲਓ ਵੀ ਮਿੱਤਰੋ, ਸਾਰਾ ਆਪਣਾ ਬੋਰ ਹੋ ਗਿਆ ਸੀ, ਬਾਈ ਹੁਣ ਪਾਈਪਾਂ ਕੱਢਣ ਲੱਗ ਗਏ ਤੇ ਬਸ ਥੋੜੇ ਟਾਈਮ ਬਾਅਦ ਤੁਹਾਨੂੰ ਹੁਣ ਚਲਾ ਦਾਂਗੇ ਮੋਟਰ ਦਾ, ਦਿਖਾਉਣੇ ਫਿਰ ਪਾਣੀ ਕਿਵੇਂ ਨਿਕਲਿਆ ਤੇ ਕਿੰਨਾ ਕੁ ਪਾਣੀ ਆ। ਤੇ ਬਣੇ ਰਹੋ ਆਪਣੇ ਵਲੌਗ ਦੇ ਨਾਲ ਮਿੱਤਰੋ, ਤੇ ਅਗਲੀ ਕਲਿੱਪ ਫਿਰ ਜ਼ਰੂਰ। ਹੁਣ ਇਧਰ ਮਿਸਤਰੀ ਮੋਟਰ ਕਰੀ ਜਾਂਦਾ ਰੈਡੀ ਤੇ ਬਾਕੀ ਸਮਾਨ ਆ ਗਿਆ ਤੇ ਤੁਹਾਨੂੰ ਦਿਖਾਉਣੇ ਆ ਫਿਰ ਮਿੱਤਰੋ। ਬਣੇ ਰਹੋ ਆਪਣੇ ਵਲੌਗ ਦੇ ਨਾਲ, ਕਿਵੇਂ ਦਾ ਪਾਣੀ ਤੇ ਕਿੰਨਾ ਕੁ ਪਾਣੀ ਆ। ਪਾਈਪਾਂ ਬਾਹਰ ਕੱਢਣ ਲੱਗ ਗਏ। ਉਹ ਦੇਖੋ ਪੂਰਾ ਨਾ ਉਹ ਮੱਛਰਿਆ ਫਿਰਦਾ ਬਾਈ, ਦੇਖ ਫੁੱਲ ਮੱਛਰਿਆ ਫਿਰਦਾ, ਇਹਨੂੰ ਮੱਛਰਿਆ ਕਹਿੰਦਾ ਹੁੰਦਾ, ਮੱਛਰਿਆ ਫਿਰਦਾ, ਮੱਛਰਿਆ ਬਾਈ ਉਹ। ਚਲੋ ਮਿੱਤਰੋ, ਬਣੇ ਰਹੋ ਵਲੌਗ ਦੇ ਨਾਲ ਆਪਣੇ।
ਉਹ ਪੈਪ ਲਿਆਓ ਚੱਕ। ਹਾਂ, ਤਾਂ ਮੰਗਾਇਆ।
ਲੈ ਵੀ ਮਿੱਤਰੋ,
ਐ ਲੀਕ ਹੋਈ ਜਾਊਗੇ, ਇਹ ਲਾਂਭਾ ਦਊਗਾ ਹਰਪ੍ਰੀਤ ਨੂੰ।
ਵੀ ਤੈਨੂੰ ਪਤਾ ਹੀ ਆ ਨਵੀਂ ਮੋਟਰ ਦੀਆਂ ਕਿੰਨੇ ਟਾਈਮ ਤੱਕ ਚਲਾਉਣੇ ਉਹੀ ਮੋਟਰ
ਹੋਪਫੁਲੀ ਸਾਡਾ ਕੰਮ ਫਾਈਨਲ ਹੋ ਹੀ ਗਿਆ, ਲੱਗ ਗਿਆ ਮੁੰਡਾ ਬੱਬਲ ਮਿਸਤਰੀ ਬਾਈ ਸਾਡਾ, ਦੇਖ ਪੂਰੀਆਂ ਸੇਵਾਵਾਂ ਨਿਭਾ ਰਿਹਾ। ਤੇ ਬਣੇ ਰਹੋ ਮਿੱਤਰੋ ਵਲੌਗ ਦੇ ਨਾਲ, ਆਪਾਂ ਹੁਣ ਤੁਹਾਨੂੰ ਬਸ ਪਾਣੀ ਦਿਖਾਵਾਂਗੇ ਵੀ ਕਿਵੇਂ ਮਿੱਠਾ ਕੌੜਾ ਕਿਵੇਂ ਨਿਕਲਿਆ। ਤੇ ਬਣੇ ਰਹੋ ਵਲੌਗ ਦੇ ਨਾਲ। ਉਧਰ ਬਈ ਜਿਹਨੇ ਅਗਰ ਬੋਰ ਲਾਉਣੀ ਸੀ ਮਸ਼ੀਨ ਲੈਣ ਆ ਗਏ ਬਾਈ ਵਰਗੇ। ਤੇ ਬਣੇ ਰਹੋ ਮਿੱਤਰੋ ਵਲੌਗ ਦੇ ਨਾਲ।
ਕਿਰਪਾ ਨਾਲ ਮੋਟਰ ਚੱਲ ਪਈ ਆਪਣੀ ਤੇ ਬਾਈ ਮੱਥਾ ਟੇਕੀ ਜਾਂਦਾ ਤੇ ਬਾਕੀ ਹਜੇ ਕਿਰਾਂ ਹੁਣੇ ਚਲਾਈ ਆ, ਪਾਣੀ ਵਧੀਆ ਪੀਣ ਨੂੰ। ਚਲੋ ਮਿੱਤਰੋ, ਠੀਕ ਆ, ਆਪਣਾ ਇਹ ਹੋ ਗਿਆ ਡਨ ਕੰਮ। ਠੀਕ ਹੈ, ਪਾਣੀ ਵਧੀਆ ਨਿਕਲਿਆ, ਬਾਈ ਨੇ ਟੇਕਤਾ ਮੱਥਾ। ਹੁਣ ਬਣੇ ਰਹੋ ਆਪਣੇ ਵਲੌਗ ਦੇ ਨਾਲ ਤੇ ਆਪਣੇ ਵਲੌਗ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ ਮਿੱਤਰੋ, ਠੀਕ ਹੈ।